ਆਪਦਾਈ ਆਪਣੀ ਯੂਨੀਵਰਸਿਟੀ ਹੈ ਬੜੀ ਕਲੀਅਰ ਹੈ ਪੰਜਾਬ ਦੇ ਲੋਕ ਕਿਤੇ ਕੰਪਰਮਾਈਜ਼ ਨਹੀਂ ਕਰਨਗੇ ਮੈਂ ਆਪ ਇੱਥੋਂ ਪੜਿਆ 40 ਸਾਲ ਇੱਥੇ ਲਾਇਆ ਤੇ ਡਾਕਟਰ ਮਨਮੋਹਨ ਸਿੰਘ ਵੀ ਇੱਥੋਂ ਪੜੇ ਸੀ ਜਦੋਂ ਉਹ ਪ੍ਰਾਈਮ ਮਿਨਿਸਟਰ ਸੀ ਮੈਂ ਹੋਮ ਲੈਸਟ ਵਿੱਚ ਮੈਂ ਕਈ ਵਾਰ ਗਿਆ ਉਹਨਾਂ ਨਾਲ ਮਿਲ ਕੇ ਆ ਆ ਤੁਹਾਡੇ ਘਰ ਤੇ ਅਟੈਕ ਹੈ ਫੁਲ ਸਟਾਪ ਹੈ ਪਹਿਲੇ ਤੁਹਾਡੇ ਡਰਾਈنگ ਰੂਮ 'ਚ ਅਟੈਕ ਕਬਜ਼ਾ ਕਰਗੇ ਫਿਰ ਤੁਹਾਡੇ ਬੈਡਰੂਮ 'ਚ ਪਹੁੰਚਣਗੇ ਪੰਜਾਬ ਯੂਨੀਵਰਸਿਟੀ ਇਸ ਪਾਰਟ ਆਫ ਪੰਜਾਬ ਪਹਿਲੀ ਗੱਲ ਮੈਂ ਤੁਹਾਨੂੰ ਦੱਸਾਂ ਜਦੋਂ ਐਕਟ ਬਣਿਆ ਸੀ ਉਦੋਂ ਐਸਜੀਪੀਸੀ ਐਕਟਿਵ ਬਣਿਆ ਸੀ ਉਦੋਂ ਯੂਨੀਵਰਸਿਟੀ ਦਾ ਐਕਟ ਵੀ ਨਾ ਜਿਹੜਾ ਐਗਰੀਕਲਚਰ ਯੂਨੀਵਰਸਿਟੀ ਤੇ ਭਾਖੜਾ ਪਾਣੀ ਦਾ ਵੀ ਉਹਦੇ ਬਾਅਦ ਸਾਰੀਆਂ ਸਟੇਟਾਂ ਨੇ ਜਿਹੜੇ ਇਟ ਵਾਸ ਅ ਇੰਟਰ ਸਟੇਟ ਐਕਟ ਉਹਨਾਂ ਨੇ ਬਾਕੀ ਸਟੇਟਾਂ ਨੇ ਆਪਣੀ ਸ਼ੇਅਰ ਤੋਂ ਕੱਢ ਕੇ ਆਪਣੀਆਂ ਆਪਣੀਆਂ ਯੂਨੀਵਰਸਿਟੀ ਬਣਾ ਲੀਆਂ ਸੋ ਥਿਸ ਇਜ਼ ਅ ਪੰਜਾਬ ਗਵਰਨਮੈਂਟ ਪੰਜਾਬ ਦਾ ਹੀ ਆਪਣੀ ਯੂਨੀਵਰਸਿਟੀ ਹੈ ਬੜੀ ਕਲੀਅਰ ਹੈ 200 ਤੋਂ ਤਕਰੀਬਨ ਕਾਲਜਿਸ ਆਫ ਪੰਜਾਬ ਆ ਅਫੀਲੀਏਟਿਡ ਟੂ ਥਿਸ ਸੋ ਮੈਂ ਕਹਿਣਾ ਚਾਹਣਾ ਭਾਵੇਂ ਗਵਰਨਮੈਂਟ ਆਫ ਇੰਡੀਆ ਜਾਂ ਵੀਸੀ ਸਾਹਿਬ ਨੂੰ ਕਿ ਪੰਜਾਬ ਦੇ ਲੋਕ ਕਿਤੇ ਕੰਪਰਮਾਈਜ਼ ਨਹੀਂ ਕਰਨਗੇ ਆਫ ਟੇਕਿੰਗ ਓਵਰ ਆਫ ਪੰਜਾਬ ਯੂਨੀਵਰਸਿਟੀ ਥਿਸ ਇਜ਼ ਦਾ ਸਟਾਰਟਿੰਗ ਪੁਆਇੰਟ ਆਫ ਮਾਈਂਡ ਸੈਕੰਡਲੀ ਜਿਹੜਾ ਬੜੀ ਕਲੀਅਰ ਹੈ ਕੀ ਸਾਜ਼ਿਸ਼ ਹੋ ਰਹੀ ਹੈ ਟੂ ਹੌਲੀ ਹੌਲੀ ਕਨਵਰਟ ਚੰਡੀਗੜ੍ਹ ਜਿਹੜਾ ਰਾਈਟਫੁਲੀ ਰਾਈਟ ਪੰਜਾਬ ਦਾ ਹੈ ਕੱਲਾ ਸਟੇਟ ਹੈ ਹਿੰਦੁਸਤਾਨ ਵਿੱਚ ਜਿਹਦਾ ਕੋਈ ਕੈਪੀਟਲ ਨਹੀਂ ਹੈ ਮੈਂ ਇੱਥੇ ਵੀ ਗੱਲ ਕੀਤੀ ਸੀ ਸੂਰਤਾਂ ਵੀ ਗੱਲ ਕੀਤੀ ਸੀ ਕਿ ਵੀ ਮੈਂ ਇਥੇ ਐਸ ਪੋਲੀਟਿਕ ਪੋਲੀਟੀਸ਼ੀਅਨ ਨਹੀਂ ਆਇਆ ਮਤਮੁਅ ਜੀ ਕਹਿੰਦਾ ਆਮ I'm a very clear person ਮੈਂ ਆਹ ਪੇ ਇੱਥੋਂ ਪੜਿਆ ਹਾਂ 4 ਸਾਲ ਇੱਥੇ ਲਾਇਆ ਤੇ ਡਾਕਟਰ ਮਨਮੋਨ ਸਿੰਘ ਵੀ ਇੱਥੋਂ ਪੜੇ ਸੀ ਜਦੋਂ ਉਹ ਪ੍ਰਾਈਮ ਮਿਨਿਸਟਰ ਸੀ ਮੈਂ ਹੋਮ ਮਿਨਿਸਟਰ ਮੈਂ ਕਈ ਵਾਰ ਗਿਆ ਉਹਨਾਂ ਨਾਲ ਮਿਲ ਕੇ ਆ ਹੀ ਹੈਡ ਵੈਰੀ ਸਟਰੋਂਗ ਮੈਮਰੀਜ਼ ਆਫ ਥਿਸ ਪਲੇਸ ਸੋ ਆ ਆਪਣੇ ਵਾਸਤੇ ਮੈਂ ਤਾਂ ਸਾਰਿਆਂ ਨੂੰ ਕਹਿਣਾ ਹੈ ਕਿ ਵੀ ਆਲ ਪਾਰਟੀਆਂ ਵਾਟਐਵਰ ਦੇ ਅਫੀਲੀਏਸ਼ਨਸ ਮੈਨ ਮੀ ਨਾਟ ਟੂ ਮੇਕ ਦਿਸ ਇਨਟੂ ਪੋਲਿਟਿਕਲ ਬਟ ਮੇਕ ਇਟ ਐਜ਼ ਅ ਪੰਜਾਬ ਇਸ਼ੂ ਐਂਡ ਸਾਰੇ ਇਕੱਠੇ ਹੋ ਕੇ ਐਂਡ ਐਜ਼ ਪ੍ਰੈਜ਼ੀਡੈਂਟ ਆਫ ਅਕਾਲੀ ਦਲ ਮੈਂ ਬੜਾ ਕਲੀਅਰ ਕਰਨਾ ਚਾਹਣਾ ਕਿਸੇ ਹਾਲ ਚ ਕਿਸੇ ਹਾਲ ਚ ਵੀ ਵਿਲ ਨਾਟ ਅਲਾਉ ਦਿਸ ਵੀ ਵਿਲ ਨਾਟ ਅਲਾਉ ਦਿਸ ਐਜ਼ ਇੱਕ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ ਕਿ ਵੀ ਸ਼ੁੱਡ ਆਲ ਲੁੱਕ ਅਬਾ ਪੋਲਿਟਿਕਸ ਪੋਲਿਟਿਕਸ ਵਾਸਤੇ ਆਪਣੇ ਕੋਲੇ ਬਹੁਤ ਇਸ਼ੂਸ ਹੈਗੀਆਂ ਦੇਸ ਮੇਰੀ ਗੱਲ ਨੋ ਇਟਸ ਨਾਟ ਪੋਲਿਟਿਕਲ ਦੇਸ ਓ ਯਾਰ ਇੱਕ ਮਿੰਟ ਆ ਤੁਹਾਡੇ ਘਰ ਤੇ ਅਟੈਕ ਹੈ ਫਰਸਟ ਸਟੈਪ ਹੈ ਪਹਿਲੇ ਤੁਹਾਡੇ ਡਰਾਇੰਗ ਰੂਮ ਚ ਅਟੈਕ ਕਬਜ਼ਾ ਕਰ ਗਏ ਫਿਰ ਤੁਹਾਡੇ ਬੈਡਰੂਮ ਚ ਪਹੁੰਚਣਗੇ ਸੋ ਦਿਸ ਇਜ਼ ਅ ਟੈਸਟਿੰਗ ਪੁਆਇੰਟ ਫਾਰ ਅਸ ਐਂਡ ਆਈ ਐਮ ਵਿਦ ਦਾ ਸਟੂਡੈਂਟਸ ਐਂਡ ਆਲ ਪੀਪਲ ਆਫ ਪੰਜਾਬ ਮੈਂ ਇਰਰਿਸਪੈਕਟਿਵ ਆਫ ਐਨੀ ਪੋਲਿਟਿਕਲ ਪਾਰਟੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਸ਼ੁੱਡ ਸਿਟ ਅੰਡਰ ਵਨ ਪਲੇਟਫਾਰਮ ਐਂਡ ਕਨਵੇਅਰ ਦਾ ਮੈਸੇਜ As if you convey it together, it's a very strong message.